ਮਰਜ਼ਾਨਾ ਟੀਵੀ ਦੇਖ ਰਹੇ ਦਰਸ਼ਕਾਂ ਨੂੰ ਮੇਰੇ ਵੱਲੋਂ ਯਾਨੀ ਕਿ ਜੈਲਦਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿੱਤਰੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਸੋਸ਼ਲ ਮੀਡੀਆ ਤੇ sippy gill ਤੇ Sidhu Moosewale ਦਾ ਮੁੱਦਾ ਬਹੁਤ ਹੀ ਜ਼ਿਆਦਾ ਗਰਮਾਇਆ ਹੋਇਆ ਹੈ। YouTube ਦੇਖ ਲਓ, Facebook ਦੇਖ ਲਓ ਜਾਂ ਫਿਰ Insta ਦੇਖ ਲਓ, ਹਰ ਜਗ੍ਹਾ ਸਾਨੂੰ Sidhu Moosewala ਤੇ sippy gill ਦਾ ਮੁੱਦਾ ਦੇਖਣ ਨੂੰ ਹੀ ਮਿਲਦਾ ਹੈ। ਸੋ ਮਿੱਤਰੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ sippy gill ਨੇ ਇੱਕ ਲਾਈਵ ਵੀਡੀਓ ਵਿੱਚ ਕਿਹਾ ਸੀ ਕਿ Sidhu Moosewala ਬਾਹਰ ਰਹਿ ਕੇ ਹੀ ਬੋਲਣ ਜੋਗਾ ਏ, ਜੇ Sidhu Moosewala ਇੰਨਾ ਦਮ ਰੱਖਦਾ ਏ ਤੇ ਇੰਡੀਆ ਆ ਕੇ ਬੋਲ ਕੇ ਦੱਸੇ। ਸੋ ਮਿੱਤਰੋ, ਹੁਣ ਅਜਿਹਾ ਹੀ ਹੋਇਆ ਏ ਕਿ Sidhu Moosewale ਨੇ ਇੰਡੀਆ ਆਣ ਕੇ ਲਾਈਵ ਸ਼ੋਅ ਲਾਇਆ ਤੇ ਆਪਣੇ ਲਾਈਵ ਸ਼ੋਅ ਵਿੱਚ ਸਰੇਆਮ ਪੱਟ ਤੇ ਥਾਪੀਆਂ ਮਾਰੀਆਂ ਨੇ। ਸੋ ਮਿੱਤਰੋ, ਆਓ ਤੁਹਾਨੂੰ ਵੀ ਉਸ ਵੀਡੀਓ ਵੱਲ ਇੱਕ ਝਾਤ ਮਰਾਉਂਦੇ ਹਾਂ ਤੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਇੱਕ ਨਿੱਕੀ ਜਿਹੀ ਰਿਕੁਐਸਟ ਹੈ ਕਿ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਕਿ ਤੁਸੀਂ ਕਿਸ ਦੇ ਫੈਨ ਹੋ, Sidhu Moosewale ਦੇ ਜਾਂ ਫਿਰ sippy gill ਦੇ। ਸੋ ਮਿੱਤਰੋ, ਹੁਣ ਤੁਹਾਡਾ ਬਹੁਤਾ ਟਾਈਮ ਨਾ ਲੈਂਦੇ ਹੋਏ ਵੱਧਦੇ ਹਾਂ ਵੀਡੀਓ ਵੱਲ।
ਆਓ ਡਾਲਰਾਂ ਵਾਂਗੂ ਨੀ, ਡਾਲਰਾਂ ਵਾਂਗੂ ਨੀ। ਇੱਕ ਵਾਰੀ ਜਿਹੜੇ ਜਿਹੜੇ ਪਿਆਰ ਕਰਦੇ ਆ, ਥਾਪੀ ਸਾਰੇ ਮਾਰੋ ਇੱਕ ਵਾਰੀ। ਏ।